ਤਾ ਪਾਈ ਦਾ ਇੱਕ ਲੜਕੀ ਹਰਪ੍ਰੀਤ ਕੌਰ ਦੇ ਲੱਤ ਦੇ ਵਿੱਚ ਫਾਇਰ ਲੱਗਿਆ ਸੀਗਾ ਜਿਸ ਨੂੰ ਪਹਿਲਾਂ ਸਿਵਲ ਹਸਪੀਟਲ ਘਟਾਪਾਈ ਕਾ ਦਾਖਾ ਕੀਤਾ ਗਿਆ ਸੀਗਾ ਉੱਥੋਂ ਸਿਵਲ ਹਸਪੀਟਲ ਬਸੰਦਾਵਾਸ ਤੇ ਰੈਫਰ ਕੀਤਾ ਗਿਆ ਸੀਗਾ ਸਿਵਲ ਹਸਪੀਟਲ ਬਠਿੰਡਾ ਵੇਖ ਜਦੋਂ ਸਾਡੀ ਪੁਲਿਸ ਪਾਰਟੀ ਨੇ ਉੱਥੇ ਪਹੁੰਚੀ ਤਾਂ ਹਰਪ੍ਰੀਤ ਕੌਰ ਜਿਹੜੀ ਸੀਗੀ ਉਹਦੇ ਲੱਤ ਦੇ ਵਿੱਚ ਫਾਇਰ ਲੱਗਿਆ ਹੋਇਆ ਸੀਗਾ ਤੇ ਉਹਦੇ ਹਸਬੰਡ ਅਰਸ਼ਦੀਪ ਸਿੰਘ ਜਿਹੜਾ ਸੀਗੀ ਉਹਨੂੰ ਲੈ ਕੇ ਆਏ ਸੀਗੇ ਹਸਪੀਟਲ ਦੇ ਵਿੱਚ ਜਦੋਂ ਉਹਨਾਂ ਕੋਲ ਅਸੀਂ ਪੁੱਛਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਦੱਸਿਆ ਵੀ ਜਿਹੜੇ ਦਾਣਾ ਮੰਡੀ ਦੇ ਵਿੱਚ ਸੀ ਆਏ ਸੀ ਕਿ ਦੋਵੇਂ ਮੀਂਹ ਵਿੱਚ ਸੈਰ ਕਰ ਰਹੇ ਸੀਗੇ ਤਾਂ ਇੱਕ ਮੋਟਰਸਾਈਕਲ ਸਵਾਰ ਵਿਅਕਤੀ ਦੋ ਵਿਅਕਤੀ ਹੁੰਦੇ ਆ ਜਿਨ੍ਹਾਂ ਨੇ ਸਾਨੂੰ ਜਿਹੜਾ ਹੈਗਾ ਪਿੱਛੋਂ ਆ ਕੇ ਫਾਇਰ ਕੀਤਾ ਫਾਇਰ ਕਰਨ ਤੋਂ ਬਾਅਦ ਜਿਹੜੇ ਇਹ ਸਪਲੈਂਡਰ ਮੋਟਰਸਾਈਕਲ ਦੀ ਸੀਗੀ ਜਿਸ ਦੀ ਨੰਬਰ ਪਲੇਟ ਨਹੀਂ ਲੱਗੀ ਹੋਈ ਸੀਗੀ ਤੇ ਇਹ ਦੋਵੇਂ ਬੰਦੇ ਜਿਹੜੇ ਸੀਗੇ ਉਹਨਾਂ ਦੇ ਮੂੰਹ ਟੱਕੇ ਹੋਏ ਸੀਗੇ ਤੇ ਫਾਇਰ ਕਰਨ ਤੋਂ ਬਾਅਦ ਉਹ ਦਾਣਾ ਮੰਡੀ ਦੇ ਵਿੱਚੋਂ ਫਰਾਰ ਹੋ ਗਏ ਸੀਗੇ ਤੋ ਇਸ ਮਾਮਲੇ ਨੂੰ ਬੜੀ ਗਹਿਰਾਈ ਨਾਲ ਲੈਂਦਾ ਹੋਏ ਮਾਣਯੋਗ ਐਸਐਸਪੀ ਸਾਹਿਬ ਵੱਲੋਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀਗੀਆਂ ਜਿਨ੍ਹਾਂ ਦੀ ਟੀਮਾਂ ਦੀ ਇੰਚਾਰਜ ਡੀਐਸਪੀ ਡੀ ਸ਼੍ਰੀ ਮਨਜੀਤ ਸਿੰਘ ਜੀ ਕਰ ਰਹੇ ਸੀਗੇ ਜਿਹਦੇ ਵਿੱਚ ਸੀਆਈਏ 1 ਸੀਆਈਏ 2 ਤੇ ਐਸਐਚਓ ਦਿਆਲਪੁਰਾ ਜਿਹੜੀ ਸੀਗੀ ਇਹਨਾਂ ਦੀ ਵੱਖ-ਵੱਖ ਟੀਮਾਂ ਬਣਾ ਕੇ ਇਹਨੂੰ ਟ੍ਰੇਸ ਕਰਨ ਵਾਸਤੇ ਲੱਗੇ ਹੋਏ ਸੀਗੇ ਤੇ ਇਹਦੇ ਵਿੱਚੋਂ ਇੱਕ ਬੜੀ ਇੰਟਰਸਟਿੰਗ ਗੱਲ ਨਿਕਲ ਕੇ ਸਾਹਮਣੇ ਆਈ ਕਿ ਇਹ ਜਿਹੜਾ ਅਰਸ਼ਦੀਪ ਸਿੰਘ ਹੈ ਤੇ ਇੱਕ ਇਹਦਾ ਦੋਸਤ ਸੁਚੈਨ ਸਿੰਘ ਇਹ ਦੋਵੇਂ ਜਿਹੜੇ ਬੰਦੇ ਸੀਗੇ ਇਹਨਾਂ ਦੇ ਕੋਲ ਨਜਾਇਜ਼ ਵੈਪਨ ਸੀਗੇ ਦੋ ਬੱਤੀ ਬੋਲ ਤੇ ਨਾਲ ਇਹਨਾਂ ਨੇ ਆਪਣੇ ਦੋ ਦੋਸਤਾਂ ਦੇ ਨਾਲ ਤਾਲਮਲ ਕੀਤਾ ਸੀਗਾ ਜਿਨ੍ਹਾਂ ਦੇ ਨਾਲ ਸੰਦੀਪ ਸਿੰਘ ਤੇ ਟੈਲ ਸਿੰਘ ਹੈ। ਇਹਨਾਂ ਨੇ ਉਹਨਾਂ ਨਾਲ ਗੱਲ ਕੀਤੀ ਵੀ ਜਿਹੜੇ ਸਾਡੇ ਕੋਲੋਂ ਦੋ ਅਸਲੇ ਹੈਗੇ ਆ ਇਹ ਉਹਨਾਂ ਨੂੰ ਇਹ ਡਿਲੀਵਰ ਕਰਨੇ ਸੀਗੇ ਸੰਦੀਪ ਤੇ ਟੈਲ ਨੂੰ। ਇਹ ਦੋਵੇਂ ਬੰਦੇ ਜਦੋਂ ਇਥੋਂ ਘਰ ਦੇ ਵਿੱਚੋਂ ਨਿਕਲੇ ਤਾਂ ਇਹਨਾਂ ਨੇ ਕਿਹਾ ਵੀ ਸਾਡੇ ਉੱਪਰ ਕਿਸੇ ਨੂੰ ਸ਼ੱਕ ਨਾ ਹੋ ਜਾਏ ਤਾਂ ਇਹਨਾਂ ਨੇ ਆਪਣੀ ਘਰਵਾਲੀ ਨੂੰ ਕਿਹਾ ਵੀ ਅਰਸ਼ਪ੍ਰੀ ਜਿਹੜੀ ਹਰਪ੍ਰੀਤ ਕੌਰ ਹੈਗੀ ਉਹਨੂੰ ਵੀ ਨਾਲ ਲੈ ਲਿਆ ਤਾਂ ਕਿ ਜਿਹੜਾ ਹੈਗਾ ਕਿਸੇ ਨੂੰ ਕਿਸੇ ਤਰ੍ਹਾਂ ਦਾ ਸ਼ੱਕ ਨਾ ਹੋ ਜਾਏ ਵੀ ਇਹਨਾਂ ਕੋਲ ਕੋਈ ਵੈਪਨ ਹੈਗਾ। ਤੋ ਤਿੰਨੇ ਜਿਹੜੇ ਹੈਗੇ ਉਥੋਂ ਦਾਣਾ ਮੰਡੀ ਘਰ ਤੋਂ ਚੱਲ ਕੇ ਦਾਣਾ ਮੰਡੀ ਪਹੁੰਚ ਜਾਂਦੇ ਆ ਉੱਥੇ ਜਦੋਂ ਇਹ ਵੇਟ ਕਰ ਰਹੇ ਸੀਗੇ ਸੰਦੀਪ ਤੇ ਟਹਿਲ ਦੀ ਤਾਂ ਇਹ ਜਿਹੜੀ ਅਚਾਨਕ ਜਿਹੜਾ ਸੁਭਚੈਨ ਦੇ ਕੋਲ ਇੱਕ ਬੱਤੀਪੁਰ ਵੈਪਨ ਸੀਗਾ ਉਹਦੇ ਵਿੱਚੋਂ ਫਾਇਰ ਹੋ ਗਿਆ ਫਾਇਰ ਜਿਹੜਾ ਸੀਗਾ ਉਹ ਲੜਕੀ ਦੇ ਲੱਤ ਤੇ ਲੱਗ ਗਿਆ ਲੜਕੀ ਦੇ ਲੱਤ ਲੱਗਣ ਤੋਂ ਬਾਅਦ ਫਿਰ ਜਦੋਂ ਇਹਨਾਂ ਨੇ ਸਭ ਤੋਂ ਪਹਿਲਾਂ ਉੱਥੋਂ ਦਾਣਾ ਮੰਡੀ ਤੋਂ ਘਰ ਚਲੇ ਜਾਂਦੇ ਆ ਘਰੇ ਜਾਣ ਤੋਂ ਬਾਅਦ ਫਿਰ ਇਹਨਾਂ ਨੇ ਉੱਥੇ ਬੈਠ ਕੇ ਸਟੋਰੀ ਬਣਾਈ ਵੀ ਜਿਹੜੀ ਇਹਦਾ ਦੇ ਕਰਕੇ ਆਪਾਂ ਇਹ ਸਟੋਰੀ ਦੱਸਾਂਗੇ ਵੀ ਸਾਡੇ ਉੱਤੇ ਦੋ ਵਿਅਕਤੀ ਜਿਹੜੇ ਆ ਕੇ ਫਾਇਰ ਕਰਕੇ ਚਲੇ ਗਏ ਤੇ ਇਹ ਜਿਹੜੀ ਹੈਗੀ ਕਹਾਣੀ ਨੂੰ ਇਹਨਾਂ ਨੇ ਉੱਥੇ ਬਦਲਣ ਦੀ ਕੋਸ਼ਿਸ਼ ਕੀਤੀ ਕਿਉਂਕਿ ਵੈਪਨ ਜਿਹੜੇ ਸੀਗੇ ਨਜਾਇਜ਼ ਸੀਗੇ ਤੇ ਨਜਾਇਜ਼ ਵੈਪਨ ਦੇ ਫੜੇ ਜਾਣ ਦੇ ਡਾਕਟਰ ਜਿਹੜਾ ਹੈਗਾ ਇਹਨਾਂ ਨੇ ਸਟੋਰੀ ਨੂੰ ਟਵਿਸਟ ਕਰ ਲਿਆ ਉਸ ਤੋਂ ਬਾਅਦ ਸਾਡੀ ਪੁਲਿਸ ਪਾਰਟੀ ਨੂੰ ਵੀ ਗੁੰਮਰਾਹ ਕੀਤਾ ਤੇ ਸਾਡੀ ਇਨਵੈਸਟੀਗੇਸ਼ਨ ਨੂੰ ਜਿਹੜੀ ਹੈਗੀ ਇਹਨਾਂ ਨੇ ਬਿਲਕੁਲ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਪਰ ਸਾਡੀ ਪੁਲਿਸ ਪਾਰਟੀ ਵੱਲੋਂ ਬਿਲਕੁਲ ਹੀ ਇਹਦੇ ਵਿੱਚ ਯੂਨੀਵਰਸਿਟੀ ਨਾਲ ਕੰਮ ਕਰਦੇ ਹੋਏ ਇਹਨਾਂ ਦੇ ਜਿਹੜੇ ਸਟੋਰੀ ਸੀ ਉਹਨੂੰ ਬੇਨਕਾਬ ਕੀਤਾ ਤੇ ਇਹਦੇ ਵਿੱਚ ਜਿਹੜੇ ਅਸੀਂ 5 ਦੋਸ਼ੀ ਇਨਵੋਲਵ ਸੀਗੇ ਸੁਖਚੈਨ ਅਰਸ਼ਦੀਪ ਹਰਪ੍ਰੀਤ ਕੌਰ ਤੇ ਤੈਲ ਸਿੰਘ ਤੇ ਸੰਦੀਪ ਸਿੰਘ ਇਹਨਾਂ ਪੰਜਾਂ ਦੀ ਪਛਾਣ ਹੋ ਗਈ ਜਿਹਦੇ ਵਿੱਚੋਂ ਸਾਡੇ ਅਸ਼ਦੀਪ ਸਿੰਘ, ਤੈਲ ਸਿੰਘ, ਸੰਦੀਪ ਤੇ ਸੁਖਚਾਨ ਇਹਨਾਂ ਚਾਰਾਂ ਨੂੰ ਸਾਡੀ ਪੁਲਿਸ ਪਾਰਟੀ ਨੇ ਜਿਹੜਾ ਹੈ ਗ੍ਰਿਫਤਾਰ ਕਰ ਲਿਆ ਇਹ ਸਾਡੀ ਪੁਲਿਸ ਕਸਟਡੀ ਦੇ ਵਿੱਚ ਹੈਗੇ ਆ ਜਿਹੜੀ ਹਰਪ੍ਰੀਤ ਕੌਰ ਹੈਗੀ ਹੈ ਇਹਦੇ ਫਾਇਰ ਆਰਮ ਇੰਜਰੀ ਹੋਣ ਕਰਕੇ ਸਿਵਲ ਹਸਪੀਟਲ ਦੇ ਵਿੱਚ ਐਡਮਿਟ ਹੈਗੀ ਹੈ ਜਿਹਦੇ ਉੱਪਰ ਸਾਡੀ ਜਿਹੜੀ ਪੁਲਿਸ ਗਾਰਡ ਲੱਗੀ ਹੋਈ ਹੈ ਉੱਥੇ ਜਦੋਂ ਇਲਾਜ ਕੰਪਲੀਟ ਹੋਣ ਤੋਂ ਬਾਅਦ ਇਹ ਵੀ ਜਿਹੜੀ ਇਸ ਮੁਕੱਦਮੇ ਦੇ ਵਿੱਚ ਗ੍ਰਿਫਤਾਰੀ ਕੀਤੀ ਜਾਊਗੀ ਮੜਵੀ ਪੁਛਕੇਸ਼ ਦੇ ਵਿੱਚ ਇਹੀ ਆਇਆ ਵੀ ਇਹ ਦੋੜੇ ਵੈਪਨ ਸੀਗੇ ਇਹਨਾਂ ਨੇ ਅੱਗੇ ਡਿਲੀਵ ਨਾਲ ਇਹਨਾਂ ਨੇ ਕਿਸੇ ਵਾਰ ਦਾ ਕੋਈ ਜਾਣਦੇ ਨਾ ਸੀਗਾ ਜਦੋਂ ਫਾਇਰ ਆਉਣ ਤੋਂ ਬਾਅਦ ਇਹ ਡਰ ਗਏ ਤੇ ਫਿਰ ਇਹਨਾਂ ਨੇ ਹਰਪ੍ਰੀਤ ਕੌਰ ਨੇ ਤੇ ਆਪਣੇ ਘਰ ਵਾਲੇ ਨਾਲ ਮਿਲ ਕੇ ਇਹਨਾਂ ਨੇ ਝੂਠੀ ਮਨਘੜਤ ਕਹਾਣੀ ਬਣਾ ਕੇ ਜਿਹੜਾ ਐਡਮਿਟ ਹੋਏ ਤੇ ਸਾਡੀ ਇਨਵੈਸਟੀਗੇਸ਼ਨ ਨੂੰ ਗਮਰਾਹ ਕਰਨ ਦੀ ਵੀ ਇਹਨਾਂ ਨੇ ਕੋਸ਼ਿਸ਼ ਕੀਤੀ ਪਰ ਡੀਐਸਪੀ ਡੀ ਦੀ ਗਵਾਹੀ ਦੇ ਵਿੱਚ ਸਾਰੇ ਟੀਮਾਂ ਵਾਲੋ ਮੁਸਤਕੀਲ ਨਾਲ ਕੰਮ ਕਰਦੇ ਹੋਏ ਇਹਨੂੰ ਬੇਨਕਾਬ ਕਰਕੇ ਇਹਨਾਂ ਨੂੰ ਚਾਰ ਦੋਸ਼ੀ ਅਸੀਂ ਗ੍ਰਿਫਤਾਰ ਕਰ ਲਏ ਨੇ ਇੱਕ ਦੋਸ਼ੀ ਜਿਹੜੀ ਹੈਗੀ ਹਰਪ੍ਰੀਤ ਕੌਰ ਉਹ ਹਸਪੀਟਲ ਦੇ ਵਿੱਚ ਐਡਮਿਟ ਹੈ ਇਹਦੇ ਵਿੱਚ ਲੜਕੀ ਜਿਹੜੀ ਹਰਪ੍ਰੀਤ ਕੌਰ ਹੈ ਜੀਰਪੁਰ ਦੀ ਰਹਿਣ ਵਾਲੀ ਹੈ ਤੇ ਇਹ ਇਹ ਇਹਦੀ ਜਿਹੜੀ ਉਮਰ ਹੈਗੀ ਹੈ ਉਹ ਵੀ ਇਹਨੇ ਸਾਨੂੰ ਜਿਹੜੀ ਸੀਗੀ 21 ਸਾਲ ਦੀ ਦੱਸਿਆ ਸੀਗਾ ਬਟ ਘਰ ਵਾਲਿਆਂ ਨੇ ਜਿਹੜਾ ਹੈਗਾ ਇਹਦੇ ਤੇ ਮੁਕਦਮਾ ਦਰਜ ਕਰਾਇਆ ਵੀ ਘਰ ਵਾਲੇ ਕਿਉਂਕਿ ਇਹ ਉਥੇ ਨਿਕਲ ਕੇ ਆਈ ਸੀਗੀ ਅਰਸ਼ਦੀਪ ਸਿੰਘ ਦੇ ਨਾਲ ਕਿ ਉਹ ਇਹਨਾਂ ਨੇ ਕਿਹਾ ਵੀ ਅਰਸ਼ਦੀਪ ਸਿੰਘ ਦੇ ਨਾਲ ਵਿਆਹੀ ਹੋਈ ਹੈ ਬਟ ਉਹਦੇ ਨਾਲ ਮੈਰਿਡ ਨਹੀਂ ਸੀਗੀ ਇਹਦੇ ਵਿੱਚ ਵਿੱਚ ਉਹਨਾਂ ਨੇ 112 ਨੰਬਰ ਮੁਕਦਮਾ ਵੀ ਜਿਹੜਾ ਹੈਗਾ ਇਹਦੇ ਖਿਲਾਫ ਦਰਜ ਕਰਾਇਆ ਹੋਇਆ ਬਟ ਉਹ ਮੁਕਦਮਾ ਉਹਨਾਂ ਨੇ ਪਵਨ ਕੁਮਾਰ ਦੇ ਨਾਮ ਤੇ ਕਿਸੇ ਬੰਦੇ ਦੇ ਦਰਜ ਕਰਾਇਆ ਹੈ ਕਿ ਉਹਨਾਂ ਨੇ ਉਹਨਾਂ ਨੂੰ ਸ਼ੱਕ ਸੀਗਾ ਕਿ ਜਿਹੜੀ ਸਾਡੀ ਲੜਕੀ ਨੂੰ ਪਵਨ ਕੁਮਾਰ ਨੇ ਚੱਪਾ ਜਾ ਕੇ ਲੈ ਗਿਆ ਬਟ ਇਹ ਇਨਵੈਸਟੀਗੇਸ਼ਨ ਦੇ ਵਿੱਚ ਸਾਰੀ ਜਿਹੜੀ ਜਿਹੜੀ ਚੀਜ਼ਾਂ ਬੇਨਕਾਬ ਹੋਈਆਂ ਨੇ ਵੀ ਇਹਦੇ ਵਿੱਚ ਜਿਹੜੇ 4 ਦੋਸ਼ੀ ਸੀ ਉਸ ਨੂੰ ਗ੍ਰਿਫਤਾਰ ਕੀਤਾ ਪੋਲੀਸ ਇਨਫੋਰਮੇਸ਼ਨ ਕਲੈਕਟਿਵ ਨੇ ਸਾਰੀ ਚੀਜ਼ ਤੋਂ ਨਿਕਲ ਕੇ ਸਾਹਮਣੇ ਆਇਆ ਜਿਹੜੀ ਥੱਲੇ ਨਾਲ ਗੱਲ ਥੱਲੇ ਵਧੀਆ ਵੀਡੀਓ ਮਕਦਮਾ ਅਰਸ਼ੀਦ ਖਾਨਾ ਜੈਫਰ ਦੇ ਵਿੱਚ ਦਰਜ ਕੀਤਾ ਸਸਮੇ ਆਏ ਕਿ ਵੈਪਰ ਨੇ ਕਿੱਥੇ ਦੇਣੀ ਸੀ ਕਿਹਨੂੰ ਦੇਣੀ ਸੀ ਇੱਥੋਂ ਲੈ ਕੇ ਇਸ ਇਨਵੈਸਟੀਗੇਸ਼ਨ ਤੋਂ ਆ ਗਿਆ ਇਹਨਾਂ ਜਿਹੜੇ ਹੋ ਗਏ ਫਿਰ ਪੁੱਤਾਂ ਨੀ ਹਰੇ ਸਾਂਭੇ ਰਹੇ ਪੁੱਤੇ ਤੋਂ ਪਛਾਣ ਆ ਫੇਸ ਤੇ ਫੇਸ ਤੇ ਤੋਂ ਪੈਂਦੀ ਹੈ ਪਿਆਰ ਅੱਗੇ ਦੇਣੇ ਦੀ ਜਿਹੜੇ ਵਾਲਗਰ ਅਗੇ ਦੇ ਨਾਲ ਫਟੋ ਬਰਾਬਰ ਇਹਨਾਂ ਹੋਏ ਤੇ ਇਸੇ ਲੈ ਕੇ ਜੜੇ 1-2 ਕਿਲੋ ਐਲਪੀਸੀਟੀ ਮਨਿੰਦਰ ਸਿੰਘ ਸ਼ੂਰਪਾਲ ਨੇ ਕਾਰਸੀ ਸੁਝਾਅ ਨੇ ਮਿਲਦੀ ਦਿੱਤੀ ਆ ਉਹ ਇੱਕ ਤਾਂ ਉਹ ਹੋ ਗਿਆ

ਪਰ ਅਸੀਂ ਨਾ ਜੈਪੁਰ ਦੇ ਵਿੱਚ ਜਪਤੀਸ਼ ਦੀ ਸਭ ਨੇ ਆਇਆ ਕਿ ਵੈਪਨ ਕਿੱਥੇ ਦੇਣੀ ਸੀ ਕਿਹਨੂੰ ਦੇਣੀ ਸੀ ਇਤੋਂ ਲੈ ਕੇ ਇਸ ਵਿੱਚ ਚੁੱਕਾ ਇਹਨਾਂ ਦੇ ਹੋਰ ਰੈਫਰੈਂਸ ਕੋਪੋਣੀ ਹਰੀ ਸਾੰਦਿਆ ਪੋਤੇਜ ਤੋਂ ਪਛਾਣ ਆ ਫੇਸ ਤੇ ਫੇਸ ਤੇ ਤੋਪ ਕਹਿੰਦੀ ਹੈ ਯਾਰ ਇਹ ਦੇਣੇ ਦੀ ਬਜਾਏ ਵਾਲਗਰ ਅਗੇ ਦੇ ਨਾਲ ਸਾਕੋ ਬਰਾਮਤ ਇਹਨਾਂ ਨੂੰ ਹੋਰ ਤੈਕਸੀ ਲੈ ਕੇ ਜਾਣੇ ਕਿਲੋ ਕਿਲੋ ਐਸਪੀਸੀ ਟੀਮ ਨਰਿੰਦਰ ਸਿੰਘ ਕੋਲ ਕਾਨਫਰੈਂਸ ਕਰਕੇ ਸੁਝਾਅ ਦਿੱਤੀ ਕੀ ਆ ਉਹ ਇੱਕ ਤਾਂ ਉਹ ਹੋ ਗਿਆ ਕਰਨ ਲਈ ਆਪਾਂ ਬਾਹਰ ਦੁਬਾਰਾ ਕਰ ਲਾਂਗੇ ਦੁਬਾਰਾ ਕਰਾਂਗੇ ਆਪਾਂ ਇੱਥੇ ਕਰਾਂਗੇ ਇੱਕ ਪੱਟਾ ਪਾਈ ਦਾ ਇੱਕ ਲੜਕੀ ਹਰਪ੍ਰੀਤ कौर ਦੇ ਪੱਤ ਦੇ ਵਿੱਚ ਫਾਇਰ ਲੱਗਿਆ ਸੀਗਾ ਜਿਸ ਨੂੰ ਪਹਿਲਾਂ ਸਿਵਲ ਹਸਪੀਟਲ ਪੱਟਾ ਪਾਈ ਦਾ ਦਖਲ ਕੀਤਾ ਗਿਆ ਸੀਗਾ ਉੱਥੋਂ ਸਿਵਲ ਹਸਪੀਟਲ ਬਸੰਦਾਵਾਸ ਰੈਫਰ ਕੀਤਾ ਗਿਆ ਸੀਗਾ ਸਿਵਲ ਹਸਪੀਟਲ ਬਠਿੰਡਾ ਵੇਖਣ ਜਦੋਂ ਸਾਡੀ ਪੁਲਿਸ ਪਾਰਟੀ ਨੇ ਆਪਕੇ ਪਹੁੰਚੀ ਤਾਂ ਹਰਪ੍ਰੀਤ ਕੌਰ ਜਿਹੜੀ ਸੀਗੀ ਉਹਦੇ ਲੱਤ ਦੇ ਵਿੱਚ ਫਾਇਰ ਲੱਗਿਆ ਹੋਇਆ ਸੀਗਾ ਤੇ ਉਹਦੇ ਹਸਬੰਡ ਅਰਸ਼ਦੀਪ ਸਿੰਘ ਜਿਹੜਾ ਸੀਗੀ ਉਹਨੂੰ ਲੈ ਕੇ ਆਏ ਸੀਗੇ ਹਸਪਤਲ ਦੇ ਵਿੱਚ ਜਦੋਂ ਉਹਨਾਂ ਕੋਲ ਅਸੀਂ ਪੁੱਛਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਦੱਸਿਆ ਵੀ ਜਿਹੜੇ ਦਾਣਾ ਮੰਡੀ ਦੇ ਵਿੱਚ ਸੀ ਆਏ ਸੀਗੇ ਦੋ ਨੀਵੇਂ ਵੀ ਸੈਰ ਕਰ ਰਹੇ ਸੀਗੇ ਤਾਂ ਇੱਕ ਮੋਟਰਸਾਈਕਲ ਸਵਾਰ ਵਿਖੇ ਦੋ ਵਿਅਕਤੀ ਆਉਂਦੇ ਆ ਜਿਨ੍ਹਾਂ ਨੇ ਸਾਨੂੰ ਜਿਹੜਾ ਹੈਗਾ ਪਿੱਛੋਂ ਆ ਕੇ ਫਾਇਰ ਕੀਤਾ ਫਾਇਰ ਕਰਨ ਤੋਂ ਬਾਅਦ ਜਿਹੜੇ ਇਹ ਸਪਲੈਂਟਰ ਮੋਟਰਸਾਈਕਲ ਤੇ ਸੀਗੀ ਜਿਸ ਦੀ ਨੰਬਰ ਪਲੇਟ ਨਹੀਂ ਲੱਗੀ ਹੋਈ ਸੀਗੀ ਤੇ ਇਹ ਦੋਵੇਂ ਬੰਦੇ ਜਿਹੜੇ ਸੀਗੇ ਉਹਨਾਂ ਦੇ ਮੂੰਹ ਢੱਕੇ ਹੋਏ ਸੀਗੇ ਤੇ ਫਾਇਰ ਕਰਨ ਤੋ ਇਸ ਮਾਮਲੇ ਨੂੰ ਬੜੀ ਗੰਭੀਰਤਾ ਨਾਲ ਲੈਂਦੇ ਹੋਏ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀਗੀਆਂ ਜਿਨ੍ਹਾਂ ਦੀ ਟੀਮਾਂ ਦੀ ਅਗਵਾਈ ਡੀਐਸਪੀ ਡੀ ਸ਼੍ਰੀ ਮਨਜੀਤ ਸਿੰਘ ਜੀ ਕਰ ਰਹੇ ਸੀਗੇ ਜਿਹਦੇ ਵਿੱਚ ਸੀਆਈਏ 1 ਸੀਆਈਏ 2 ਤੇ ਐਸਐਚਓ ਦਿਆਲਪੁਰਾ ਜਿਹੜੀ ਸੀਗੀ ਇਹਨਾਂ ਨੇ ਵੱਖ-ਵੱਖ ਟੀਮਾਂ ਬਣਾ ਕੇ ਇਹਨਾਂ ਨੂੰ ਟ੍ਰੇਸ ਕਰਨ ਵਾਸਤੇ ਲੱਗੇ ਹੋਏ ਸੀਗੇ ਤੇ ਇਹਦੇ ਵਿੱਚੋਂ ਇੱਕ ਬੜੀ ਇੰਟਰਸਟਿੰਗ ਗੱਲ ਨਿਕਲ ਕੇ ਸਾਹਮਣੇ ਆਈ ਕਿ ਇਹ ਜਿਹੜਾ ਅਰਸ਼ਦੀਪ ਸਿੰਘ ਹੈ ਤੇ ਇੱਕ ਇਹਦਾ ਦੋਸਤ ਸੁਚੇਨ ਸਿੰਘ ਇਹ ਦੋਵੇਂ ਜਿਹੜੇ ਬੰਦੇ ਸੀਗੇ ਇਹਨਾਂ ਦੇ ਕੋਲ ਨਜਾਇਜ਼ ਵੈਪਨ ਸੀਗੇ ਦੋ ਬੱਤੀ ਬੋਲ ਤੇ ਨਾਲ ਇਹਨਾਂ ਨੇ ਆਪਣੇ ਦੋ ਦੋਸਤਾਂ ਦੇ ਨਾਲ ਤਾਲਮਲ ਕੀਤਾ ਸੀਗਾ ਜਿਨ੍ਹਾਂ ਦੇ ਨਾਲ ਸੰਦੀਪ ਸਿੰਘ ਤੇ ਟਾਇਲ ਸਿੰਘ ਇਹਨਾਂ ਨੇ ਉਹਨਾਂ ਨਾਲ ਗੱਲ ਕੀਤੀ ਵੀ ਜਿਹੜੇ ਸਾਡੇ ਕੋਲੇ ਦੋ ਅਸਲੇ ਹੈਗੇ ਆ ਇਹ ਉਹਨਾਂ ਨੂੰ ਇੱਕ ਡਿਲੀਵਰ ਕਰਨੇ ਸੀਗੇ ਸੰਦੀਪ ਤੇ ਟਾਇਲ ਨੂੰ ਇਹ ਦੋਵੇਂ ਬੰਦੇ ਜਦੋਂ ਇੱਥੋਂ ਘਰ ਦੇ ਵਿੱਚੋਂ ਨਿਕਲੇ ਤਾਂ ਇਹਨਾਂ ਨੇ ਕਿਹਾ ਵੀ ਸਾਡੇ ਉੱਪਰ ਕਿਸੇ ਨੂੰ ਸ਼ੱਕ ਨਾ ਹੋ ਜਾਏ ਤਾਂ ਇਹਨਾਂ ਨੇ ਆਪਣੀ ਘਰਵਾਲੀ ਨੂੰ ਕਿਹਾ ਵੀ ਅਰਸ਼ਪ੍ਰੀ ਜਿਹੜੀ ਹੱਥੀਂ ਰਿਕੋਰ ਹੈਗੀ ਉਹਨਾਂ ਨੂੰ ਵੀ ਨਾਲ ਲੈ ਲਿਆ ਤਾਂ ਕਿ ਜਿਹੜਾ ਹੈਗਾ ਕਿਸੇ ਨੂੰ ਕਿਸੇ ਤਰ੍ਹਾਂ ਦਾ ਸ਼ੱਕ ਨਾ ਹੋ ਜਾਏ ਵੀ ਇਹਨਾਂ ਕੋਲ ਕੋਈ ਵੈਪਨ ਹੈਗਾ ਤੋ ਤਿੰਨੇ ਜਿਹੜੇ ਹੈਗੇ ਉਥੋਂ ਦਾਣਾ ਮੰਡੀ ਘਰੋਂ ਚੱਲ ਕੇ ਦਾਣਾ ਮੰਡੀ ਪਹੁੰਚ ਜਾਂਦੇ ਆ ਉੱਥੇ ਜਦੋਂ ਇਹ ਵੇਟ ਕਰ ਰਹੇ ਸੀਗੇ ਸੰਦੀਪ ਤੇ ਟਹਿਲ ਦੀ ਤਾਂ ਇਹ ਜਿਹੜੀ ਅਚਾਨਕ ਜਿਹੜਾ ਸੁਭਚੈਨ ਦੇ ਕੋਲ ਇੱਕ ਬੱਤੀਪੁਰ ਵੈਪਨ ਸੀਗਾ ਉਹਦੇ ਵਿੱਚੋਂ ਫਾਇਰ ਹੋ ਗਿਆ ਫਾਇਰ ਜਿਹੜਾ ਸੀਗਾ ਉਹ ਲੜਕੀ ਦੇ ਲੱਤ ਤੇ ਲੱਗ ਗਿਆ ਲੜਕੀ ਦੇ ਲੱਤ ਤੇ ਲੱਗਣ ਤੋਂ ਬਾਅਦ ਫਿਰ ਜਦੋਂ ਇਹਨਾਂ ਨੇ ਸਭ ਤੋਂ ਪਹਿਲਾਂ ਉੱਥੋਂ ਦਾਣਾ ਮੰਡੀ ਤੋਂ ਘਰ ਚਲੇ ਜਾਂਦੇ ਆ ਘਰੇ ਜਾਣ ਤੋਂ ਬਾਅਦ ਫਿਰ ਇਹਨਾਂ ਨੇ ਉੱਥੇ ਬੈਠ ਕੇ ਸਟੋਰੀ ਬਣਾਈ ਵੀ ਜਿਹੜੀ ਇਹਦਾ ਦੇ ਕਰਕੇ ਆਪਾਂ ਇਹ ਸਟੋਰੀ ਦੱਸਾਂਗੇ ਵੀ ਸਾਡੇ ਉੱਤੇ ਦੋ ਵਿਅਕਤੀ ਜਿਹੜੇ ਆ ਕੇ ਫਾਇਰ ਕਰਕੇ ਚਲੇ ਗਏ ਤੇ ਇਹ ਜਿਹੜੀ ਹੈਗੀ ਕਹਾਣੀ ਨੂੰ ਇਹਨਾਂ ਨੇ ਉੱਥੇ ਬਦਲਣ ਦੀ ਕੋਸ਼ਿਸ਼ ਕੀਤੀ ਕਿਉਂਕਿ ਵੈਪਨ ਜਿਹੜੇ ਸੀਗੇ ਨਜਾਇਜ਼ ਸੀਗੇ ਤੇ ਨਜਾਇਜ਼ ਵੈਪਨ ਦੇ ਫੜੇ ਜਾਣ ਦੇ ਡਾਕਟਰ ਜਿਹੜਾ ਹੈਗਾ ਇਹਨਾਂ ਨੇ ਸਟੋਰੀ ਨੂੰ ਟਰਵਿਸਟ ਕਰ ਲਿਆ ਉਸ ਤੋਂ ਬਾਅਦ ਸਾਡੀ ਪੁਲਿਸ ਪਾਰਟੀ ਨੂੰ ਵੀ ਗੁੰਮਰਾਹ ਕੀਤਾ ਤੇ ਸਾਡੀ ਇਨਵੈਸਟੀਗੇਸ਼ਨ ਨੂੰ ਜਿਹੜੀ ਹੈਗੀ ਇਹਨਾਂ ਨੇ ਬਿਲਕੁਲ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਪਰ ਸਾਡੀ ਪੁਲਿਸ ਪਾਰਟੀ ਵੱਲੋਂ ਬਿਲਕੁਲ ਹੀ ਇਹਦੇ ਵਿੱਚ ਇਨਵੈਸਟੀਗੇਟਿਵ ਨਾਲ ਕੰਮ ਕਰਦੇ ਹੋਏ ਇਹਨਾਂ ਦੇ ਜਿਹੜੇ ਸਟੋਰੀ ਸੀ ਉਹਨੂੰ ਬੇਨਕਾਬ ਕੀਤਾ ਤੇ ਇਹਦੇ ਵਿੱਚ ਜਿਹੜੇ ਅਸੀਂ ਪੰਜ ਦੋਸ਼ੀ ਇਨਵੋਲਵ ਸੀਗੇ ਸੁਖਚੈਨ ਅਰਸ਼ਦੀਪ ਹਰਪ੍ਰੀਤ ਕ ਖੇਲ ਸਿੰਘ ਤੇ ਸੰਦੀਪ ਸਿੰਘ ਇਹਨਾਂ ਪੰਜਾਂ ਨੇ ਪਛਾਣ ਹੋ ਗਈ ਜਿਹਦੇ ਵਿੱਚੋਂ ਸਾਡੇ ਅਰਸ਼ਦੀਪ ਸਿੰਘ ਟਾਇਰ ਸਿੰਘ ਸੰਦੀਪ ਤੇ ਸੁਖਚਾਨ ਇਹਨਾਂ ਚਾਰਾਂ ਨੂੰ ਸਾਡੀ ਪੁਲਿਸ ਪਾਰਟੀ ਨੇ ਜਿਹੜਾ ਹੈ ਗ੍ਰਿਫਤਾਰ ਕਰ ਲਿਆ ਇਹ ਸਾਡੀ ਪੁਲਿਸ ਕਸਟਡੀ ਦੇ ਵਿੱਚ ਹੈਗੇ ਆ ਜਿਹੜੀ ਹਰਪ੍ਰੀਤ ਕੌਰ ਹੈਗੀ ਹੈ ਇਹਦੇ ਫਾਇਰ ਆਰਮ ਇੰਜਰੀ ਹੋਣ ਕਰਕੇ ਸਿਵਲ ਹਸਪੀਟਲ ਦੇ ਵਿੱਚ ਐਡਮਿਟ ਹੈਗੀ ਹੈ ਜਿਹਦੇ ਉੱਪਰ ਸਾਡੀ ਜਿਹੜੀ ਪੁਲਿਸ ਗਾਰਡ ਲੱਗੀ ਹੋਈ ਹੈ ਉੱਥੇ ਜਦੋਂ ਇਲਾਜ ਕੰਪਲੀਟ ਹੋਣ ਤੋਂ ਬਾਅਦ ਇਹ ਵੀ ਜਿਹੜੀ ਇਸ ਮੁਕੱਦਮੇ ਦੇ ਵਿੱਚ ਗ੍ਰਿਫਤਾਰੀ ਕੀਤੀ ਜਾਊਗੀ ਮੜਵੀ ਪੁਛਕੇਸ਼ ਦੇ ਵਿੱਚ ਇਹੀ ਆਇਆ ਵੀ ਇਹ ਦੋੜੇ ਵੈਪਨ ਸੀਗੇ ਇਹਨਾਂ ਨੇ ਅੱਗੇ ਡਿਲੀਵਰ ਨਾਲੇ ਨੇ ਕਿਸੇ ਵਾਰਦਾਤ ਨੂੰ ਜਾਨ ਦੇਣਾ ਸੀਗਾ ਜਦੋਂ ਫਾਇਰ ਆਉਣ ਤੋਂ ਬਾਅਦ ਇਹ ਡਰ ਗਏ ਤੇ ਫਿਰ ਇਹਨਾਂ ਨੇ ਹਰਪ੍ਰੀਤ ਕੌਰ ਨੇ ਤੇ ਆਪਣੇ ਘਰ ਵਾਲੇ ਨਾਲ ਮਿਲ ਕੇ ਇਹਨਾਂ ਨੇ ਝੂਠੀ ਮਨਘੜਤ ਕਹਾਣੀ ਬਣਾ ਕੇ ਜਿਹੜਾ ਐਡਮਿਟ ਹੋਏ ਤੇ ਸਾਡੀ ਇਨਵੈਸਟੀਗੇਸ਼ਨ ਨੂੰ ਗਮਰਾਹ ਕਰਨ ਦੀ ਵੀ ਇਹਨਾਂ ਨੇ ਕੋਸ਼ਿਸ਼ ਕੀਤੀ ਪਰ ਡੀਐਸਪੀ ਡੀ ਦੀ ਗਵਾਹੀ ਦੇ ਵਿੱਚ ਸਾਰੇ ਟੀਮਾਂ ਵੱਲੋਂ ਮੁਸਤਕੀਲ ਨਾਲ ਕੰਮ ਕਰਦੇ ਹੋਏ ਇਹਨੂੰ ਬੇਨਕਾਬ ਕਰਕੇ ਇਹਨਾਂ ਨੂੰ ਚਾਰ ਦੋਸ਼ੀ ਅਸੀਂ ਗ੍ਰਿਫਤਾਰ ਕਰਨਾ ਨੇ ਇੱਕ ਦੋਸ਼ੀ ਜਿਹੜੀ ਹੈਗੀ ਹਰਪ੍ਰੀਤ ਕੌਰ ਉਹ ਹਸਪੀਟਲ ਦੇ ਵਿੱਚ ਐਡਮਿਟ ਹੈ ਇਹਦੇ ਵਿੱਚ ਲੜਕੀ ਜਿਹੜੀ ਹਰਪ੍ਰੀਤ ਕੌਰ ਹੈ ਜੀਰਪੁਰ ਦੀ ਰਹਿਣ ਵਾਲੀ ਹੈ ਤੇ ਇਹ ਇਹ ਇਹਦੀ ਜਿਹੜੀ ਉਮਰ ਹੈਗੀ ਹੈ ਉਹ ਵੀ ਇਹਨੇ ਸਾਨੂੰ ਜਿਹੜੀ ਸੀਗੀ 21 ਸਾਲ ਦੀ ਦੱਸਿਆ ਸੀਗਾ ਬਟ ਘਰ ਵਾਲਿਆਂ ਨੇ ਜਿਹੜਾ ਹੈਗਾ ਇਹਦੇ ਤੇ ਮੁਕਦਮਾ ਦਰਜ ਕਰਾਇਆ ਵੀ ਘਰ ਵਾਲੇ ਕਿਉਂਕਿ ਇਹ ਉਥੇ ਨਿਕਲ ਕੇ ਆਈ ਸੀਗੀ ਅਰਸ਼ਦੀ ਸਿੰਘ ਦੇ ਨਾਲ ਕਿ ਉਹ ਇਹਨਾਂ ਨੇ ਕਿਹਾ ਵੀ ਅਰਸ਼ਦੀਪ ਸਿੰਘ ਦੇ ਨਾਲ ਵਿਆਹੀ ਹੋਈ ਹੈ ਬਟ ਉਹਦੇ ਨਾਲ ਮੈਰਿਡ ਨਹੀਂ ਸੀਗੀ ਇਹਦੇ ਵਿੱਚ ਵਿੱਚ ਉਹਨਾਂ ਨੇ 112 ਨੰਬਰ ਮੁਕਦਮਾ ਵੀ ਜਿਹੜਾ ਹੈਗਾ ਇਹਦੇ ਖਿਲਾਫ ਦਰਜ ਕਰਾਇਆ ਹੋਇਆ ਬਟ ਉਹ ਮੁਕਦਮਾ ਉਹਨਾਂ ਨੇ ਪਵਨ ਕੁਮਾਰ ਦੇ ਨਾਮ ਤੇ ਕਿਸੇ ਬੰਦੇ ਦੇ ਦਰਜ ਕਰਾਇਆ ਕਿਉਂਕਿ ਉਹਨਾਂ ਨੇ ਉਹਨਾਂ ਨੂੰ ਸ਼ੱਕ ਸੀ ਕਿ ਜਿਹੜੀ ਸਾਡੀ ਲੜਕੀ ਨੂੰ ਪਵਨ ਕੁਮਾਰ ਜਿਹੜਾ ਭਜਾ ਕੇ ਲੈ ਗਿਆ ਬਟ ਇਹ ਇਨਵੈਸਟੀਗੇਸ਼ਨ ਦੇ ਵਿੱਚ ਸਾਰੀ ਜਿਹੜੀ ਜਿਹੜੀ ਚੀਜ਼ਾਂ ਬੇਨਕਾਬ ਹੋ ਜਾਂਦੀਆਂ ਨੇ ਵੀ ਇਹਦੇ ਵਿੱਚ ਜਿਹੜੇ ਚਾਰ ਦੋਸ਼ੀ ਸੀ ਉਹਨੂੰ ਗ੍ਰਿਫਟ